Sarbjit sangrurvi ਦੀ ਕਵਿਤਾ। ਕਦੇ ਸੁਣਦਾ ਸ਼ਿਕਵੇ ਖਿੜੇ ਮੱਥੇ, ਕਦੇ ਸੁਣਦਾ ਸ਼ਿਕਵੇ ਖਿੜੇ ਮੱਥੇ, ਕਦੇ ਕਦੇ ਢੇਰ ਸਾਰਾ ਹਾਂ ਪਿਆਰ ਲੈਂਦਾ, ਕਦੇ ਕਦੇ ਢੇਰ ਸਾਰਾ ਹਾਂ ਪਿਆਰ ਲੈਂਦਾ। ਬੇਸ਼ੱਕ ਕਰ ਗੱਲਾਂ ਨਾਲ ਕਿਸੇ, ਬੇਸ਼ੱਕ ਕਰ ਗੱਲਾਂ ਨਾਲ ਕਿਸੇ, ਕਦੇ ਕਦੇ ਕੁਝ ਪਲ ਗੁਜ਼ਾਰ ਲੈਂਦਾ, ਕਦੇ ਕਦੇ ਕੁਝ ਪਲ ਗੁਜ਼ਾਰ ਲੈਂਦਾ। ਕਦੇ ਸੁਣਦਾ ਸ਼ਿਕਵੇ ਖਿੜੇ ਮੱਥੇ, ਕਦੇ ਕਦੇ ਢੇਰ ਸਾਰਾ ਹਾਂ ਪਿਆਰ ਲੈਂਦਾ। ਹਾਂ ਦੋਸ਼ੀ ਹਾਂ ਮੈਂ, ਹਾਂ ਦੋਸ਼ੀ ਹਾਂ ਮੈਂ, ਤੁਹਾਡਾ ਹੀ ਦੋਸ਼ੀ, ਜਦੋਂ ਗੱਲ ਮੌਤ ਦੀ ਕਰਦਾ ਹਾਂ, ਜਦੋਂ ਗੱਲ ਮੌਤ ਦੀ ਕਰਦਾ ਹਾਂ। ਪਰ ਕੀ ਕਰਾਂ, ਕਈ ਵਾਰੀ ਦੇਖ ਹਾਲਾਤ, ਪਲ ਪਲ ਰਹਿੰਦਾ ਡਰਦਾ ਮਰਦਾ ਹਾਂ, ਪਲ ਪਲ ਰਹਿੰਦਾ ਡਰਦਾ ਮਰਦਾ ਹਾਂ। ਬੋਲ ਨਾ ਪਾਵਾਂ ਕਦੇ ਕੁਝ ਮੂੰਹੋਂ, ਕਿਵੇਂ ਹਾਲ ਸੁਣਾਵਾਂ, ਨੈਣੀਂ ਹੜ੍ਹ ਆਵੇ, ਕੁਝ ਸਮਝ ਨਾ ਆਵੇ, ਕਿੰਜ ਪਲ ਬਿਤਾਵਾਂ, ਕਿੰਜ ਪਲ ਬਿਤਾਵਾਂ।